ਪਰਸੋਂ ਇੱਥੇ ਇਹ ਕਿਸਾਨ ਆਗੂ ਵੱਲੋਂ ਸਵਾਲ ਜਿਹੜਾ ਕੀਤਾ ਸੀ, ਉਹਨੂੰ ਲੈ ਕੇ ਜਿਹੜਾ ਗੁੱਸਾ ਆਇਆ, ਉਹਦਾ ਕੀ ਕਾਰਨ ਸੀ?
ਕਾਰਨ ਜਿਹੜਾ ਨਾ ਬਿਲਕੁਲ ਹੀ ਜੈਨੂਅਨ ਕਾਰਨ ਸੀਗਾ। ਮੈਂ ਉਸ ਬਜ਼ੁਰਗ ਨੂੰ ਦੋਨੋਂ ਹੱਥ ਜੋੜ ਕੇ ਪਹਿਲਾਂ ਹੀ ਬੇਨਤੀ ਕਰ ਲਈ ਸੀ, ਨਾਲ ਇਹ ਵੀ ਕਿਹਾ ਸੀ ਕਿ ਵੀ ਬਜ਼ੁਰਗੋ, ਮੈਂ ਤੁਹਾਡੀ ਧੀਆਂ ਵਰਗੀ ਆ, ਆਪਾਂ ਇਸ ਵੇਲੇ ਮੁਸੀਬਤ ਦੇ ਵਿੱਚ ਆ, ਸਾਡੀ ਜਾਨ ਮੁੱਠ ਦੇ ਵਿੱਚ ਆਈ ਹੋਈ ਆ, ਬੰਨ ਹੁਣ ਟੁੱਟਿਆ ਕਿ ਹੁਣ ਟੁੱਟਿਆ, ਤੁਸੀਂ ਕੋਈ ਤਿੱਖਾ ਸਵਾਲ ਜਵਾਬ ਨਾ ਕਰਿਓ, ਆਪਾਂ ਇਹ ਸਾਰੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਵਾਂਗੇ। ਔਰ ਜਿਹੜੀ ਬਹੁਤੀ ਵੱਡੀ ਜਿਹੜਾ ਸੀਗਾ ਕਿ ਗੁੱਸਾ ਆਉਣ ਦਾ ਕਾਰਨ ਇੱਕ ਤਾਂ ਇਹ ਵੀ ਸੀ ਕਿ ਤੁਹਾਨੂੰ ਬੇਨਤੀ ਕਰ ਲਈ ਹੈ, ਦੂਸਰੀ ਗੱਲ ਇਹ ਸੀ ਕਿ ਬਈ ਇਹ ਸਮਾਂ ਨਹੀਂ ਸੀਗਾ ਕਿ ਜਿਹਦੇ ਉੱਤੇ ਅਸੀਂ ਇਦਾਂ ਦੀ ਤਕਰਾਰਬਾਜ਼ੀ ਹੋਣੀ ਚਾਹੀਦੀ ਸੀ। ਮੈਨੂੰ ਅਫਸੋਸ ਹੈ ਉਸ ਗੱਲ ਦਾ ਕਿ ਵੀ ਇਹੋ ਜਿਹੇ ਪੈਨਿਕ ਦੇ ਟਾਈਮ ਦੇ ਵਿੱਚ ਜਦੋਂ ਸਾਡੀ ਜਾਨ ਮੁੱਠ ਤੇ ਚਾਹੀ, ਸਾਨੂੰ ਮੈਨੂੰ ਆਪਣੇ ਪੰਜਾਹ ਹਜ਼ਾਰ ਲੋਕਾਂ ਦਾ ਫਿਕਰ ਸੀ, ਮੈਨੂੰ ਇਹਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਦਾ ਫਿਕਰ ਸੀ, ਇਸ ਕਰਕੇ ਜਿਹੜੀ ਉਹ ਸਾਡੀ ਤਲਖੀ ਜਿਹੜੀ ਉਹ ਵਧ ਗਈ।
ਪੰਜਾਬੀ ਜਿਹੜੇ ਆ ਉਹ ਧੀਆਂ ਦਾ ਬਹੁਤ ਸਤਿਕਾਰ ਕਰਦੇ ਆ, ਪਰ ਇਸ ਕਿਸਾਨ ਆਗੂ ਨੇ ਤੁਹਾਡੇ ਵੱਲੋਂ ਧੀ ਕਹਿਣਾ, ਸੇਵਾਦਾਰਨੀ ਕਹਿਣ ਦੇ ਬਾਵਜੂਦ ਵੀ ਉਹਨੇ ਆਪਣੀ ਗੱਲ ਜਿਹੜੀ ਆ ਉਹ ਜਾਰੀ ਰੱਖੀ ਆ। ਦੂਜੇ ਪਾਸੇ ਐਸ ਕੇ ਐਮ ਦੇ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਨੇ ਵੀ ਸ਼ਾਇਦ ਜਿਹੜਾ ਧੀ ਦੀ ਇੱਕ ਪੁਕਾਰ ਸੀ, ਇੱਕ ਧੀ ਦੀ ਬੇਨਤੀ ਸੀ, ਉਹਨੂੰ ਵੀ ਅਣਗੌਲਿਆ ਕਰ।
ਮੈਨੂੰ ਲੱਗਦਾ ਕਿ ਵੀ ਜਿਹੜੇ ਸਾਡੇ ਕੁਝ ਚੈਨਲ ਨੇ ਜਿਹੜੇ ਪਾਰਟੀਆਂ ਦੇ ਖਰੀਦੇ ਹੋਏ ਚੈਨਲ ਹੁੰਦੇ ਆ, ਔਰ ਮੈਨੂੰ ਇਹਦੇ ਕਹਿਣ ਕੋਈ ਗੁਰੇਜ ਨਹੀਂ ਕਿ ਡੇਲੀ ਪੋਸਟ ਵਾਲੇ ਨੇ ਇਹ ਖਬਰ ਚੱਕੀ ਸੀ ਔਰ ਇਹ ਅਕਾਲੀ ਦਲ ਦਾ ਚੈਨਲ ਆ, ਔਰ ਉਹਨਾਂ ਨੇ ਕਲਿੱਪ ਚੱਕਿਆ।
ਜੀ,
ਜਦੋਂ ਅਸੀਂ ਕੋਈ ਵੀ ਕਲਿੱਪ ਵਿੱਚੋਂ ਜੇ ਮੁੱਢ ਤੋਂ ਦਿਖਾਉਂਦੇ ਤੇ ਅਕਾਲੀ ਜਿਹੜੇ ਜਿਹੜੇ ਸਾਡੇ ਇਹ ਕਿਸਾਨੀ ਦੇ ਸਾਰੇ ਆਗੂ ਨੇ, ਉਹ ਕੋਈ ਇਹ ਨਹੀਂ ਹੈਗੇ ਕਿ ਵੀ ਉਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਜਾਂ ਉਹਨਾਂ ਨੂੰ ਦੁਨੀਆਦਾਰੀ ਦੇ ਵਿੱਚ ਵਿਚਰਨਾ ਨਹੀਂ ਆਉਂਦਾ। ਜਿਨ੍ਹਾਂ ਵੀ ਕਿਸੇ ਨੇ ਆਗੂਆਂ ਨੇ ਜਵਾਬ ਦਿੱਤਾ ਆ, ਉਹਨਾਂ ਨੇ ਮੌਕੇ ਤੇ ਜੋ ਉਹਨਾਂ ਨੂੰ ਪਰੋਸਿਆ ਗਿਆ ਉਹਨਾਂ ਨੇ ਉਹਨਾਂ ਦੇਖਿਆ। ਜਿਹੜੀ ਮੁੱਢ ਤੋਂ ਜੇ ਖਬਰ ਦੇਖ ਲੈਂਦੇ ਤਾਂ ਮੇਰਾ ਨਹੀਂ ਖਿਆਲ ਕਿ ਕੋਈ ਵੀ ਅਕਾਲੀ ਜਿਹੜਾ ਸਾਡਾ ਆਗੂ ਆ ਕੋਈ ਇਹੋ ਜਿਹਾ ਬਿਆਨ ਦਿੰਦਾ। ਜਾਂ ਬਹੁਤ ਜ਼ਿਆਦਾ ਆਬਜੈਕਸ਼ਨ ਜਿਹੜਾ ਮੈਨੂੰ ਸੁਣਨ ਨੂੰ ਜਾਂ ਕਿਸੇ ਨੂੰ ਮਿਲ ਰਿਹਾ, ਉਹ ਮਿਲ ਰਿਹਾ ਹਰੇ ਰੰਗ ਦੀਆਂ ਪੱਗਾਂ ਦਾ। ਮੈਂ ਫੇਰ ਕਹੂੰਗੀ ਕਿ ਮੈਨੂੰ ਆਬਜੈਕਸ਼ਨ ਆ ਇਹੋ ਜਿਹੇ ਲੋਕਾਂ ਦੇ ਗਲ ਦੇ ਵਿੱਚ ਹਰਾ ਸਾਫਾ ਦੇਖ ਕੇ, ਜਿਨ੍ਹਾਂ ਨੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਆਸੇ-ਪਾਸੇ ਕੋਈ ਠੱਗੀ ਠੋਰੀ ਛੱਡੀ ਨਾ ਹੋਵੇ। ਪਰ ਬਹੁਤ ਸਾਰੀਆਂ ਮੇਰੇ ਕੋਲ ਉਦਾਹਰਨਾਂ, ਮੇਰੇ ਕੋਲ ਪੁਖਤਾ ਸਬੂਤ ਵੀ ਨੇ। ਜਿਸ ਤਰ੍ਹਾਂ ਉਸ ਬਜ਼ੁਰਗ ਦੇ ਮੂਹਰੇ ਹੱਥ ਜੋੜੇ ਸੀ, ਫੇਰ ਹੱਥ ਜੋੜਦੀ ਆ ਕਿ ਤੁਸੀਂ ਮੇਰੇ ਵਾਸਤੇ ਸਤਿਕਾਰਤ ਹੋ, ਮੈਂ ਹਮੇਸ਼ਾ ਤੁਹਾਡੀ ਹਮਾਇਤ ਕੀਤੀ ਆ, ਦਿੱਲੀ ਤੱਕ ਵੀ ਹਮਾਇਤ ਕੀਤੀ ਆ, ਮੈਂ ਬਾਰਡਰ ਤੱਕ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਵੀ ਮੈਂ ਆਪਣੇ ਸਾਰੇ ਵਰਕਰ ਲੈ ਕੇ ਉੱਥੇ ਪਹੁੰਚੀ ਆ ਹਮੇਸ਼ਾ।
ਹਾਂਜੀ ਮੈਡਮ ਜੀ, ਅੱਜ ਤੁਸੀਂ ਇੱਥੇ ਕੰਮ ਦਾ ਜਾਇਜ਼ਾ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਆ ਕੰਮ ਦੀ ਸਪੀਡ ਨੂੰ ਦੇਖ ਕੇ?
ਕੰਮ ਦੀ ਸਪੀਡ ਰਜਿੰਦਰ ਜੀ ਬਿਲਕੁਲ ਠੀਕ ਠਾਕ ਚੱਲ ਰਿਹਾ ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਗਿਆ। ਕੱਲ ਸਾਨੂੰ ਦੋ ਤਿੰਨ ਘੰਟੇ ਜਿਹੜੀ ਆ ਪਰਸੋਂ ਰਾਤੀ ਤੇ ਕੱਲ ਸਵੇਰੇ ਆਰਮੀ ਦੀ ਜ਼ਰੂਰਤ ਪਈ ਸੀ ਤੇ ਉਸ ਤੋਂ ਬਾਅਦ ਕੰਮ ਜਿਹੜਾ ਸਾਰਾ ਫਿਰ ਹੁਣ ਆਰਮੀ ਨੇ ਆਪਣਾ ਕੰਮ ਦੋ ਤਿੰਨ ਘੰਟਿਆਂ ਦੇ ਵਿੱਚ ਬੰਨ੍ਹ ਨੂੰ ਜਿੱਥੇ ਢਾਹ ਜ਼ਿਆਦਾ ਲੱਗ ਗਈ ਸੀ ਉਹਨੂੰ ਬਚਾਉਣ ਦਾ ਕਰ ਦਿੱਤਾ ਸੀ।
ਜੀ,
ਬਾਕੀ ਸਾਰਾ ਕੰਮ ਜਿਹੜਾ ਉਹ ਹੁਣ ਸਰਕਾਰੀ ਤੰਤਰ ਜਿਹੜਾ ਲੱਗਿਆ ਹੋਇਆ ਤੇ ਨਾਲ ਸਾਡੇ ਸੇਵਾਦਾਰ ਜਿਹੜੇ ਲੱਗੇ ਉਹ ਕਰ ਰਹੇ।
ਜਿਵੇਂ ਪਰਸੋਂ ਇੱਥੇ ਤੁਹਾਨੂੰ ਜਿਹੜਾ ਆ ਕਿਸੇ ਸਵਾਲ ਨੂੰ ਲੈ ਕੇ ਕਿਸਾਨ ਆਗੂ ਵੱਲੋਂ ਸਵਾਲ ਜਿਹੜਾ ਕੀਤਾ ਸੀ, ਉਹਨੂੰ ਲੈ ਕੇ ਜਿਹੜਾ ਗੁੱਸਾ ਆਇਆ, ਉਹਦਾ ਕੀ ਕਾਰਨ ਸੀ?
ਕਾਰਨ ਜਿਹੜਾ ਨਾ ਬਿਲਕੁਲ ਹੀ ਜੈਨੂਅਨ ਕਾਰਨ ਸੀਗਾ। ਮੈਂ ਉਸ ਬਜ਼ੁਰਗ ਨੂੰ ਦੋਨੋਂ ਹੱਥ ਜੋੜ ਕੇ ਪਹਿਲਾਂ ਹੀ ਬੇਨਤੀ ਕਰ ਲਈ ਸੀ, ਨਾਲ ਇਹ ਵੀ ਕਿਹਾ ਸੀ ਕਿ ਵੀ ਬਜ਼ੁਰਗੋ, ਮੈਂ ਤੁਹਾਡੀ ਧੀਆਂ ਵਰਗੀ ਆ, ਆਪਾਂ ਇਸ ਵੇਲੇ ਮੁਸੀਬਤ ਦੇ ਵਿੱਚ ਆ, ਸਾਡੀ ਜਾਨ ਮੁੱਠ ਦੇ ਵਿੱਚ ਆਈ ਹੋਈ ਆ, ਬੰਨ ਹੁਣ ਟੁੱਟਿਆ ਕਿ ਹੁਣ ਟੁੱਟਿਆ, ਤੁਸੀਂ ਕੋਈ ਤਿੱਖਾ ਸਵਾਲ ਜਵਾਬ ਨਾ ਕਰਿਓ, ਆਪਾਂ ਇਹ ਸਾਰੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਵਾਂਗੇ। ਬਈ ਇੱਥੇ ਕੰਮ ਦੀ ਕੋਈ ਕਮੀ ਨਹੀਂ ਰਹੀ, ਸਰਕਾਰ ਨੇ ਇੱਥੇ ਪੈਸਾ ਲਾਉਣ ਵਾਲੀ ਕੋਈ ਸ਼ੱਕ ਨਹੀਂ ਛੱਡੀ। ਤਕਰੀਬਨ ਕਾਫੀ ਲੰਬੀ ਲੈਂਥ ਦੇ ਵਿੱਚ ਪੱਥਰ ਵੀ ਲਾਇਆ, ਬੰਨ ਤੇ ਮਿੱਟੀ ਵੀ ਪਾਈ ਆ, ਬਹੁਤ ਸਾਰਾ ਕੰਮ ਚੱਲਿਆ। ਮੈਂ ਪੰਜ ਕਰੋੜ ਕਹਿ ਰਹੀ ਸੀ, ਇੱਥੇ ਤਕਰੀਬਨ ਜੇ ਵਿੱਚੇ ਹੀ ਨਰੇਗਾ ਦੀ ਲੇਬਰ ਵੀ ਪਾਈ ਜਾਵੇ ਤਾਂ ਤਕਰੀਬਨ ਅੱਠ ਕਰੋੜ ਦਾ ਕੰਮ ਜਿਹੜਾ ਇਸ ਬੰਨ ਦੇ ਉੱਤੇ ਹੋਇਆ ਔਰ ਇਹ ਦੋ ਹਜ਼ਾਰ ਤੇਈ ਤੋਂ ਲੈ ਕੇ ਲਗਾਤਾਰ ਚੱਲਿਆ ਹੁਣ ਤੱਕ ਔਰ ਇਸ ਤੋਂ ਅੱਗੇ ਵੀ ਇਹ ਚੱਲਦਾ ਰਹੇਗਾ।
ਜੀ।
ਜਿੱਥੇ ਕਿਤੇ ਜਿਹੜੀ ਸਾਨੂੰ ਹੁਣ ਸਮੱਸਿਆ ਆਈ ਹੈ, ਇਹ ਹੁਣ ਇੱਕ ਦਿਨ ਦੇ ਜਾਂ ਦੋ ਸਾਲਾਂ ਦਾ ਤਾਂ ਹੈ ਨਹੀਂ। ਜੇ ਕਿਸੇ ਨੇ ਪਿਛਲੇ ਵੀਹ ਪੱਚੀ ਤੀਹ ਸਾਲਾਂ ਤੋਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਬੰਨ ਦੀ, ਤੇ ਹੁਣ ਇਹ ਨਹੀਂ ਨਾ ਹੋ ਸਕਦਾ ਕਿ ਐਡਾ ਲੰਬਾ ਸਤਲੁਜ ਦਰਿਆ ਦਾ ਬੰਨ ਆ, ਅਸੀਂ ਤਾਂ ਆਪਣੇ ਏਰੀਆ ਦੀ ਜ਼ਿੰਮੇਵਾਰੀ ਚੁੱਕਦੇ ਹਾਂ ਵੀ ਉਹ ਵੀ ਇੱਕ ਦਿਨ ਦੇ ਵਿੱਚ ਹੋ ਜਾਣਾ। ਪਿਛਲੇ ਦੋ ਸਾਲ ਦੇ ਵਿੱਚ ਇੰਨਾ ਕੰਮ ਸਾਡਾ ਸਿਰੇ ਚੜਿਆ ਔਰ ਅਗਲੇ ਨਾਲ ਦੀ ਨਾਲ ਇਦਾਂ ਹੀ ਕੰਟੀਨਿਊ ਰਹੇਗਾ। ਪਾਣੀ ਉੱਤਰ ਜਾਏਗਾ ਤਾਂ ਫਿਰ ਇਹ ਕੰਮ ਕੰਟੀਨਿਊ ਰਹੇਗਾ, ਚੱਲਦਾ ਰਹੇਗਾ। ਔਰ ਜਿਹੜੀ ਬਹੁਤੀ ਵੱਡੀ ਜਿਹੜਾ ਸੀਗਾ ਕਿ ਗੁੱਸਾ ਆਉਣ ਦਾ ਕਾਰਨ ਇੱਕ ਤਾਂ ਇਹ ਵੀ ਸੀ ਕਿ ਤੁਹਾਨੂੰ ਬੇਨਤੀ ਕਰ ਲਈ ਹੈ, ਦੂਸਰੀ ਗੱਲ ਇਹ ਸੀ ਕਿ ਬਈ ਇਹ ਸਮਾਂ ਨਹੀਂ ਸੀਗਾ ਕਿ ਜਿਹਦੇ ਉੱਤੇ ਅਸੀਂ ਇਦਾਂ ਦੀ ਤਕਰਾਰਬਾਜ਼ੀ ਹੋਣੀ ਚਾਹੀਦੀ ਸੀ। ਮੈਨੂੰ ਅਫਸੋਸ ਹੈ ਉਸ ਗੱਲ ਦਾ ਕਿ ਵੀ ਇਹੋ ਜਿਹੇ ਪੈਨਿਕ ਦੇ ਟਾਈਮ ਦੇ ਵਿੱਚ ਜਦੋਂ ਸਾਡੀ ਜਾਨ ਮੁੱਠ ਤੇ ਚਾਹੀ, ਸਾਨੂੰ ਮੈਨੂੰ ਆਪਣੇ ਪੰਜਾਹ ਹਜ਼ਾਰ ਲੋਕਾਂ ਦਾ ਫਿਕਰ ਸੀ, ਮੈਨੂੰ ਇਹਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਦਾ ਫਿਕਰ ਸੀ, ਇਸ ਕਰਕੇ ਜਿਹੜੀ ਉਹ ਸਾਡੀ ਤਲਖੀ ਜਿਹੜੀ ਉਹ ਵਧ ਗਈ।
ਪੰਜਾਬੀ ਜਿਹੜੇ ਆ ਉਹ ਧੀਆਂ ਦਾ ਬਹੁਤ ਸਤਿਕਾਰ ਕਰਦੇ ਆ, ਪਰ ਇਸ ਕਿਸਾਨ ਆਗੂ ਨੇ ਤੁਹਾਡੇ ਵੱਲੋਂ ਧੀ ਕਹਿਣਾ, ਸੇਵਾਦਾਰਨੀ ਕਹਿਣ ਦੇ ਬਾਵਜੂਦ ਵੀ ਉਹਨੇ ਆਪਣੀ ਗੱਲ ਜਿਹੜੀ ਆ ਉਹ ਜਾਰੀ ਰੱਖੀ ਆ। ਦੂਜੇ ਪਾਸੇ ਐਸ ਕੇ ਐਮ ਦੇ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਨੇ ਵੀ ਸ਼ਾਇਦ ਜਿਹੜਾ ਧੀ ਦੀ ਇੱਕ ਪੁਕਾਰ ਸੀ, ਇੱਕ ਧੀ ਦੀ ਬੇਨਤੀ ਸੀ, ਉਹਨੂੰ ਵੀ ਅਣਗੌਲਿਆ ਕਰਕੇ ਕਿਹਾ ਕਿ ਅਗਲੇ ਦਿਨਾਂ ਵਿੱਚ ਅਸੀਂ ਜਿਹੜਾ ਆ ਇਸ ਐਮ ਐਲ ਏ ਦੇ ਖਿਲਾਫ ਜਿਹੜਾ ਆ ਉਹ ਵਿਰੋਧ ਕਰਾਂਗੇ। ਉਹਨਾਂ ਦੀ ਸੋਚ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਨੂੰ ਲੱਗਦਾ ਕਿ ਵੀ ਜਿਹੜੇ ਸਾਡੇ ਕੁਛ ਚੈਨਲ ਨੇ ਜਿਹੜੇ ਪਾਰਟੀਆਂ ਦੇ ਖਰੀਦੇ ਹੋਏ ਚੈਨਲ ਹੁੰਦੇ ਆ, ਔਰ ਮੈਨੂੰ ਇਹਦੇ ਕਹਿਣ ਕੋਈ ਗੁਰੇਜ਼ ਨਹੀਂ ਕਿ ਡੇਲੀ ਪੋਸਟ ਵਾਲੇ ਨੇ ਇਹ ਖਬਰ ਚੱਕੀ ਸੀ ਔਰ ਇਹ ਅਕਾਲੀ ਦਲ ਦਾ ਚੈਨਲ ਆ ਔਰ ਉਹਨਾਂ ਨੇ ਕਲਿੱਪ ਚੱਕਿਆ।
ਜੀ ਜੀ।
ਜਦੋਂ ਅਸੀਂ ਕੋਈ ਵੀ ਕਲਿੱਪ ਵਿੱਚੋਂ ਜੇ ਮੁੱਢ ਤੋਂ ਦਿਖਾਉਂਦੇ ਤੇ ਅਕਾਲੀ ਜਿਹੜੇ ਜਿਹੜੇ ਸਾਡੇ ਇਹ ਕਿਸਾਨੀ ਦੇ ਸਾਰੇ ਆਗੂ ਨੇ, ਉਹ ਕੋਈ ਇਹ ਨਹੀਂ ਹੈਗੇ ਕਿ ਵੀ ਉਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਜਾਂ ਉਹਨਾਂ ਨੂੰ ਦੁਨੀਆਦਾਰੀ ਦੇ ਵਿੱਚ ਵਿਚਰਨਾ ਨਹੀਂ ਆਉਂਦਾ। ਜਿਨ੍ਹਾਂ ਵੀ ਕਿਸੇ ਨੇ ਆਗੂਆਂ ਨੇ ਜਵਾਬ ਦਿੱਤਾ ਆ, ਉਹਨਾਂ ਨੇ ਮੌਕੇ ਤੇ ਜੋ ਉਹਨਾਂ ਨੂੰ ਪਰੋਸਿਆ ਗਿਆ ਉਹਨਾਂ ਨੇ ਉਹਨਾਂ ਦੇਖਿਆ। ਜਿਹੜੀ ਮੁੱਢ ਤੋਂ ਜੇ ਖਬਰ ਦੇਖ ਲੈਂਦੇ ਤਾਂ ਮੇਰਾ ਨਹੀਂ ਖਿਆਲ ਕਿ ਕੋਈ ਵੀ ਅਕਾਲੀ ਜਿਹੜਾ ਸਾਡਾ ਆਗੂ ਆ ਕੋਈ ਇਹੋ ਜਿਹਾ ਬਿਆਨ ਦਿੰਦਾ।
ਕੱਲ੍ਹ ਇੱਥੇ ਐਕਸ ਜਿਹੜੇ ਸੀ ਐਮ ਚਰਨਜੀਤ ਸਿੰਘ ਚੰਨੀ ਆਏ, ਉਹਨਾਂ ਨੇ ਕਿਹਾ ਕਿ ਜਿੰਨਾ ਵੀ ਇੱਥੇ ਕੰਮ ਚੱਲਦਾ ਆ, ਆਮ ਲੋਕ ਜਿਹੜੇ ਆ ਕੰਮ ਲੱਗੇ ਆ, ਸਰਕਾਰੀ ਤੰਤਰ ਨਜ਼ਰ ਨਹੀਂ ਆ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਸਾਡੀ ਪੰਜਾਬ ਦੀ ਧਰਤੀ ਜਿਹੜੀ ਨਾ, ਇਹ ਸੇਵਾ ਭਾਵਨਾ ਵਾਲੀ ਪੰਜਾਬ ਧਰਤੀ ਹੈ। ਤੁਹਾਡਾ ਸਰਕਾਰੀ ਤੰਤਰ ਜੇ ਲੱਗਾ ਵੀ ਹੋਵੇ, ਕਿਸੇ ਨੂੰ ਪਰਵਾਹ ਨਹੀਂ ਹੈਗੀ ਕਿ ਇੱਥੇ ਸਰਕਾਰੀ ਤੰਤਰ ਲੱਗਾ ਹੋਇਆ। ਇੱਥੇ ਜਿਹਨੇ ਜਿਹਨੇ ਸੁਣਨਾ ਆ, ਜਿਹਨੇ ਜਿਹਨੇ ਕਿਸੇ ਨੇ ਜਿੱਥੇ ਤੱਕ ਵੀ ਕਿਸੇ ਨੂੰ ਇਹ ਆਵਾਜ਼ ਜਾਣੀ ਆ ਕਿ ਬੰਨ ਟੁੱਟਣ ਵਾਲਾ ਸੀ, ਉੱਥੇ ਸੇਵਾ ਚੱਲਦੀ ਆ, ਆਪ ਮੁਹਾਰੇ ਸੇਵਾ ਪਹੁੰਚਦੀ ਆ। ਇੱਥੇ ਘੱਟੋ ਘੱਟ ਸੌ ਨਹੀਂ ਤਾਂ ਢਾਈ ਸੌ ਦੇ ਕਰੀਬ ਜਿਹੜੇ ਨਰੇਗਾ ਵਰਕਰ ਚੱਲਦੇ ਆ। ਸਰਕਾਰੀ ਮਸ਼ੀਨਰੀ, ਸਰਕਾਰ ਦੇ ਕੋਲ ਮਸ਼ੀਨਰੀਆਂ ਨਹੀਂ ਹੁੰਦੀਆਂ, ਸਰਕਾਰ ਮਸ਼ੀਨਰੀਆਂ ਲੈ ਕੇ ਨਹੀਂ ਘੁੰਮਦੀ ਹੁੰਦੀ। ਮਸ਼ੀਨਰੀਆਂ ਉਸ ਵੇਲੇ ਤੇ ਬੰਨਾਂ ਵਾਸਤੇ ਮਸ਼ੀਨਰੀਆਂ ਨਹੀਂ ਹੁੰਦੀਆਂ। ਇਹ ਕੋਈ ਕੌਂਸਲ ਦਾ ਕੰਮ ਥੋੜੀ ਆ ਕਿ ਸਰਕਾਰੀ ਮਸ਼ੀਨਰੀ ਲੱਗ ਜੂਗੀ। ਜਿੰਨੀ ਵੀ ਮਸ਼ੀਨਰੀ ਚੱਲਦੀ ਹੋਏ, ਉਹ ਸਾਰੀ ਦੀ ਸਾਰੀ ਜਿਹੜੀ ਆ ਸਰਕਾਰੀ ਅਫਸਰਾਂ ਦੇ ਅੰਡਰ ਚੱਲਦੀ ਆ। ਇਹਦੇ ਤੇਲ ਦਾ ਪ੍ਰਬੰਧ, ਇਹਨਾਂ ਦੀ ਮੇਨਟੇਨੈਂਸ ਦਾ ਪ੍ਰਬੰਧ, ਇਹਨਾਂ ਦੇ ਜਿੰਨਾ ਵੀ ਸਾਰਾ ਪ੍ਰਬੰਧ ਹੈ ਇਸ ਵੇਲੇ ਚੱਲ ਰਿਹਾ, ਉਹ ਸਾਰੇ ਦਾ ਸਾਰਾ। ਔਰ ਇਸ ਤੋਂ ਇਲਾਵਾ ਪੱਚੀ ਤੀਹ ਐਕਸਪਰਟ ਜਿਹੜੇ ਜਿਹੜੇ ਬੰਨ ਬੰਨਣ ਦੇ ਐਕਸਪਰਟ ਨੇ, ਉਹ ਵੀ ਬਾਹਰੋਂ ਬੁਲਾਏ ਹੋਏ ਨੇ। ਸ਼ਾਇਦ ਕੱਲ੍ਹ ਨੂੰ ਅਸੀਂ ਇਹਨੂੰ ਦੁੱਗਣਾ ਵੀ ਕਰਨਾ, ਜਿਨ੍ਹਾਂ ਨੂੰ ਸੈਲਰੀ ਤੇ ਹੀ, ਜਿਨ੍ਹਾਂ ਨੂੰ ਪੈਸਿਆਂ ਤੇ ਹੀ ਮੰਗਵਾਇਆ ਹੋਇਆ। ਔਰ ਸਰਕਾਰ ਦੇ ਪੈਸਾ ਇੱਥੇ ਖੂਬ ਪੈਸਾ ਲੱਗ ਰਿਹਾ। ਜਿਵੇਂ ਅੱਜ ਵੀ ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਕਿ ਡੀਜ਼ਲ ਜਿਹੜਾ ਆ ਉਹਨੂੰ ਮੌਕੇ ਤੇ ਨਾ ਮੰਗਾਇਆ ਜਾਵੇ, ਕਿਉਂਕਿ ਮਸ਼ੀਨਰੀ ਕਈ ਵਾਰੀ ਵੱਧ ਜਾਂਦੀ ਆ। ਜਿਹੜੀਆਂ ਸਾਡੀਆਂ ਚੈਰਿਟੀ ਤੇ ਵੀ ਇੱਥੇ ਟਰਾਲੀਆਂ ਲੱਗੀਆਂ, ਜਿਹੜੇ ਮੁੰਡੇ ਸਾਡੇ ਬੜੇ ਜਜ਼ਬੇ ਦੇ ਨਾਲ ਲੱਗੇ ਹੋਏ, ਜਿਹੜੇ ਘਰੋਂ ਟਰਾਲੀਆਂ ਲਿਆ ਕੇ, ਜਿਨ੍ਹਾਂ ਦੀਆਂ ਟਰਾਲੀਆਂ ਦੇ ਵਿੱਚ ਅਸੀਂ ਮਿੱਟੀ ਜਾਂ ਅਸੀਂ ਉਹਨਾਂ ਦੇ ਵਿੱਚ ਬੋਰੇ ਲੈ ਕੇ ਆਉਂਦੇ, ਉਹਨਾਂ ਨੂੰ ਵੀ ਡੀਜ਼ਲ ਪਾਉਣਾ ਹੁੰਦਾ ਆ, ਉਹਨਾਂ ਨੂੰ ਡੀਜ਼ਲ ਪਾਇਆ ਵੀ ਜਾ ਰਿਹਾ। ਜੇ ਕੋਈ ਮਸ਼ੀਨਰੀ ਹੋਰ ਮਸ਼ੀਨ ਬਾਹਰੋਂ ਆ ਗਈ, ਉਹਦੇ 'ਚ ਵੀ ਡੀਜ਼ਲ ਪਾਇਆ ਜਾ ਰਿਹਾ। ਇਸ ਕਰਕੇ ਇਹ ਚੀਜ਼ਾਂ ਕੋਈ ਬਹੁਤ ਨਹੀਂ ਗੱਲ ਕਰਨ ਦੀ। ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਨੇ ਔਰ ਬੜੀ ਅਹੁਦੇ ਦੀ ਇਸ ਦੀ ਗਰਿਮਾ ਆ, ਇਸ ਕਰਕੇ ਇਹੋ ਜਿਹੀ ਗੱਲਬਾਤ ਉਹਨਾਂ ਦੇ ਮੂੰਹੋਂ ਨਹੀਂ ਸੋਭਦੀ।
ਕੱਲ੍ਹ ਉਹ ਇੱਥੇ ਤੁਹਾਡੇ ਵੱਲੋਂ ਮਾਫੀ ਵੀ ਮੰਗਦੇ ਜਿਹੜੇ ਆ ਉਹ ਦੇਖੇ ਗਏ ਆ। ਉਹਨਾਂ ਦਾ ਇਹ ਵੀ ਕਹਿਣਾ ਵੀ ਜਿਹੜੀ ਠੋਕਰ ਆ ਇਹਦੇ ਲਈ ਮੈਂ ਗ੍ਰਾਂਟ ਜਾਰੀ ਕਰੂੰਗਾ। ਕੀ ਤੁਹਾਨੂੰ ਲੱਗਦਾ ਵੀ ਜਦੋਂ ਉਹਨਾਂ ਨੇ ਗ੍ਰਾਂਟ ਜਾਰੀ ਕਰਨੀ ਉਹ ਤੋਂ ਪਹਿਲਾਂ ਪਹਿਲਾਂ ਠੋਕਰ ਇਹ ਬਣ ਜਾਊਗੀ?
ਦੇਖੋ, ਚਲੋ ਉਹਨਾਂ ਦਾ ਆਪਣਾ ਜਜ਼ਬਾਤ ਹੋਣਗੇ ਇਹਦੇ ਵਾਸਤੇ, ਤੇ ਇੱਥੇ ਤਾਂ ਗ੍ਰਾਂਟ ਦੀ ਕਮੀ ਹੈ ਹੀ ਨਹੀਂ, ਇੱਥੇ ਤਾਂ ਕੰਟੀਨਿਊਸਲੀ ਕੰਮ ਚੱਲਦਾ, ਇੱਥੇ ਕੋਈ ਪੈਸੇ ਦੀ ਕਮੀ ਥੋੜੀ ਆ। ਮਤਲਬ ਜੇ ਤਾਂ ਗ੍ਰਾਂਟ ਤਾਂ ਅਸੀਂ ਸਪੈਸ਼ਲ ਤਾਂ ਜਾਰੀ ਕਰੀਏ ਜੇ ਉਸ ਕੰਮ ਵਾਸਤੇ ਸਾਡੇ ਕੋਲ ਸਾਡੇ ਕੋਲ ਚੱਲਦੇ ਬੰਦ ਦੇ ਰੂਟੀਨ ਦੇ ਵਿੱਚ ਕੰਮ ਚੱਲ ਰਿਹਾ, ਉਹਦੇ ਵਿੱਚ ਪੈਸੇ ਆਲਰੇਡੀ ਡਿਪਾਰਟਮੈਂਟ ਦੇ ਕੋਲ ਆ। ਮੈਨੂੰ ਨਹੀਂ ਲੱਗਦਾ ਕਿ ਇੱਥੇ ਸਪੈਸ਼ਲ ਗ੍ਰਾਂਟ ਦੀ ਜ਼ਰੂਰਤ ਆ, ਪਰ ਫਿਰ ਵੀ ਜੇ ਉਹਨਾਂ ਦਾ ਮਨ ਕਰਦਾ ਤੇ ਅਸੀਂ ਮਨਾ ਥੋੜੀ ਕਰਾਂਗੇ। ਉਹ ਵੀ ਲੋਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਆਪਣੀ ਗ੍ਰਾਂਟ ਜਾਰੀ ਕਰ ਸਕਦੇ ਆ, ਕਰ ਦੇਣ, ਅਸੀਂ ਉਹਨਾਂ ਨੂੰ ਬੜੇ ਸਨਮਾਨ ਦੇ ਨਾਲ ਵਰਤਾਂਗੇ।
ਇਹ ਗਿਰਦਾਵਰੀਆਂ ਦੇ ਸੰਬੰਧ ਵਿੱਚ ਦੱਸਿਓ, ਜਿਹੜੀ ਸ਼ੁਰੂਆਤ ਮਕਾਨਾਂ ਦੀ ਪਹਿਲਾਂ ਹੋਈ ਆ ਜਾਂ ਖੇਤੀਬਾੜੀ ਦੇ ਸੰਬੰਧ 'ਚ?
ਪਹਿਲਾਂ ਸਭ ਤੋਂ ਮਕਾਨਾਂ ਦੀ ਤੇ ਨਾਲ ਦੀ ਨਾਲ ਹੀ ਜਿਹੜੀ ਉਹ ਖੇਤੀਬਾੜੀ ਦੀ, ਕਿਉਂਕਿ ਮਕਾਨਾਂ ਦੇ ਵਿੱਚ ਬਹੁਤ ਸਾਰੇ ਮੈਂ ਘਰ ਘਰ ਜਾ ਕੇ ਵੀ ਮੰਜ਼ਰ ਦੇਖਿਆ ਆ ਕਿ ਵੀ ਜਿੰਨਾ ਮੀਂਹ ਬਾਹਰ ਪੈਂਦਾ ਸੀ ਇੰਨਾ ਲੋਕਾਂ ਦੇ ਘਰਾਂ 'ਚ ਪੈਂਦਾ ਸੀ। ਬਹੁਤ ਸਾਰੇ ਲੋਕ ਘਰੋਂ ਬੇਘਰ ਹੋਏ ਬੈਠੇ ਆ। ਸਾਡੇ ਇੱਥੇ ਆਫਤ ਪਾਣੀ ਜਿਹੜਾ ਆ ਹੜ੍ਹ ਦੀ ਨਹੀਂ ਸੀਗੀ, ਇੱਥੇ ਮੀਂਹ ਦੀ ਆਫਤ ਨੇ ਜਿਹੜਾ ਆ ਉਹ ਲੋਕਾਂ ਨੂੰ ਘਰੋਂ ਬੇਘਰ ਕੀਤਾ। ਤਰਪਾਲਾਂ ਦੇ ਵਿੱਚ ਲੋਕ ਬੈਠੇ ਆ ਔਰ ਉਹਨਾਂ ਵਾਸਤੇ ਸਭ ਤੋਂ ਪਹਿਲਾਂ ਘਰਾਂ ਦੇ ਵਿੱਚ ਬਿਠਾਉਣਾ ਸਾਡਾ ਸੰਗਤ ਨੂੰ ਜ਼ਰੂਰੀ ਆ। ਉਹਨਾਂ ਦੇ ਨਾਲ ਦੀ ਨਾਲ ਜਿਹੜੀਆਂ ਗਿਰਦਾਵਰੀਆਂ ਘਰਾਂ ਦੀਆਂ ਹੋ ਰਹੀਆਂ ਔਰ ਨਾਲ ਦੀ ਨਾਲ ਜਿਹੜੀਆਂ ਫਸਲਾਂ ਦੀਆਂ ਗਿਰਦਾਵਰੀਆਂ ਵੀ ਸਟਾਰਟ ਹੋ ਗਈਆਂ।
ਇਹ ਮਕਾਨਾਂ ਲਈ ਦੱਸਿਓ ਸਾਡੇ ਸਰੋਤਿਆਂ ਨੂੰ ਬਈ ਜਿਹੜਾ ਕਿੰਨਾ ਕੁ ਕੀ ਕੀ ਜਿਹੜਾ ਫੰਡ ਮੁਹੱਈਆ ਹੋ ਰਿਹਾ।
ਜੇ ਕਿਸੇ ਦਾ ਮਕਾਨ ਦੀ ਛੱਤ ਵਗੈਰਾ ਡਿੱਗ ਗਈ ਹੋਈ ਆ ਤੇ ਉਹਦੇ ਲਈ ਇੱਕ ਲੱਖ ਵੀਹ ਹਜ਼ਾਰ ਰੁਪਇਆ ਸਰਕਾਰ ਜਾਰੀ ਕਰ ਰਹੀ ਆ, ਔਰ ਜੇ ਕਿਸੇ ਨੇ ਸਿਰਫ ਆਪਣਾ ਉੱਤੋਂ ਰਿਪੇਅਰ ਕਰਨੀ ਆ, ਮਕਾਨ ਚੋਰ ਆ ਰਿਪੇਅਰ ਕਰਨੀ, ਤਾਂ ਉਹਨੂੰ ਪੈਂਹਠ ਸੌ ਰੁਪਇਆ ਜਾਰੀ ਹੋ ਰਿਹਾ। ਜਿਹਦੇ ਤਹਿਤ ਅੱਜ ਸਾਡੇ ਕੋਲ ਜਿੰਨਾ ਕੁ ਮਤਲਬ ਅਸੀਂ ਕਾਹਲੀ ਦੇ ਵਿੱਚ ਜਿਹੜਾ ਸਰਵੇ ਦੇ ਪਹਿਲੇ ਸਰਵੇ ਦੇ ਵਿੱਚ ਸਾਡੇ ਕੋਲ ਸ਼ਹਿਰ ਦੇ ਵਿੱਚੋਂ ਔਰ ਕੁਛ ਆਸ-ਪਾਸ ਦੇ ਵਿੱਚ ਜਿੰਨੇ ਕੁ ਸਾਡੇ ਕੋਲ ਹੋ ਸਕੇ ਸੀਗੇ ਕਿ ਵੀ ਨੌ ਕੁ ਲੋਕ ਜਿਹੜੇ ਸਾਡੇ ਸਾਹਮਣੇ ਜਿਹੜੇ ਪਹਿਲ ਦੇ ਆਧਾਰ ਤੇ ਹੀ ਆ ਗਏ ਸੀ, ਜਿਨ੍ਹਾਂ ਦਾ ਸਵੇਰੇ ਹੀ ਸਰਵੇ ਹੋਇਆ ਅੱਜ ਹੀ, ਔਰ ਉਹਨਾਂ ਦਾ ਕਾਗਜ਼ ਪੱਤਰ ਲੈ ਕੇ ਉਹਨਾਂ ਨੂੰ ਅੱਜ ਨੌ ਕੁ ਬੰਦਿਆਂ ਨੂੰ ਗ੍ਰਾਂਟ ਜਾਰੀ ਕੀਤੀ, ਜਿਸ 'ਚ ਪੈਂਹਠ ਸੌ ਰੁਪਈਆ ਤੇ ਇੱਕ ਘਰ ਦੀ ਛੱਤ ਡਿੱਗ ਗਈ ਸੀ ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤਕਰੀਬਨ ਪੌਣੇ ਕੁ ਦੋ ਲੱਖ ਰੁਪਈਆ ਅੱਜ ਨਕੋਦਰ ਅਸੀਂ ਦੇ ਕੇ ਵੀ ਆਏ ਹਾਂ, ਔਰ ਇਹ ਕੰਟੀਨਿਊਸਲੀ ਰੋਜ਼ ਦੀ ਰੋਜ਼ ਇਹ ਜਾਰੀ ਰਹੇ।
ਇਹ ਫਸਲ ਜਿਹੜੀ ਨੁਕਸਾਨੀ ਗਈ ਆ ਉਹਨੂੰ ਲੈ ਕੇ ਸਰਕਾਰ ਨੇ ਕੀ ਮਿੱਥਿਆ?
ਅਜੇ ਤੱਕ ਇਹਦੀ ਸਾਡੇ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਤੇ ਜਦੋਂ ਹੀ ਨੋਟੀਫਿਕੇਸ਼ਨ ਆਏ, ਫਿਲਹਾਲ ਗਿਰਦਾਵਰੀ ਚੱਲ ਰਹੀ ਆ। ਫਸਲਾਂ ਦਾ ਨੁਕਸਾਨ ਕਿੰਨਾ ਕਿਆ, ਕਿਸ ਫਸਲ ਦਾ ਕਿੰਨਾ ਜਾਣਾ, ਉਹਦੇ ਵਾਸਤੇ ਸਾਡੇ ਕੋਲ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਇਸ ਕਰਕੇ ਮੈਂ ਇਹਦੇ ਬਾਰੇ ਕੋਈ ਬਿਆਨ ਹਜੇ ਨਹੀਂ ਦੇ
ਬੰਨ ਨੂੰ ਲੈ ਕੇ ਕੋਈ ਹੋਰ ਕੁਝ ਕਹਿਣਾ ਚਾਹੋਗੇ?
ਸਕਦਾ। ਬੰਨ ਨੂੰ ਲੈ ਕੇ ਮੈਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਵੀ ਸਾਰਾ ਕੁਝ ਠੀਕ ਠਾਕ ਆ ਤੇ ਤੁਸੀਂ ਜਿਹੜਾ ਹੈਗਾ ਜਿੰਨਾ ਸਾਥ ਦਿੱਤਾ, ਸਾਰੇ ਲੋਕਾਂ ਨੇ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਹਾਂ ਇੱਕ ਗੱਲ ਮੈਨੂੰ ਸਰ ਚੰਨੀ ਸਾਹਿਬ ਦੀ, ਜਿਹੜੀ ਚੰਨੀ ਸਾਹਿਬ ਤੋਂ ਇਲਾਵਾ ਇੱਕ ਪੱਤਰਕਾਰ ਅੱਜ ਬੜੇ ਬੁਰੇ ਸ਼ਬਦਾਂ ਦੇ ਵਿੱਚ ਉਹਨੇ ਸੰਬੋਧਨ ਕੀਤਾ ਹੋਇਆ ਸੀਗਾ ਕਿ ਜੀ ਇਹ ਬੀਬੀ ਦੇ ਮੂੰਹ ਤੇ ਚਪੇੜ ਆ ਕਿ ਡੀਸੀ ਨੇ ਇੰਨਾ ਜਿਹੜੀ ਫੌਜ ਬੁਲਾ ਲਈ।
ਜੀ।
ਫੌਜ ਡੀਸੀ ਨੇ ਖੁਦ ਨਹੀਂ ਸੀ ਬੁਲਾਈ। ਸਾਨੂੰ ਆਪਣੇ ਲੋਕਾਂ ਦੀ ਚਿੰਤਾ ਹੈ, ਸਾਨੂੰ ਲੋਕਾਂ ਦੀ ਫਸਲਾਂ ਦੀ ਚਿੰਤਾ ਹੈ। ਹੋ ਸਕਦਾ ਸਾਨੂੰ ਫੌਜ ਦੀ ਜ਼ਰੂਰਤ ਨਹੀਂ ਸੀ, ਸਿਰਫ ਪੈਨਿਕ ਦੇ ਵਿੱਚ ਅਸੀਂ ਉਹ ਛੋਟਾ ਜਿਹਾ ਸਾਡੇ ਮੁੰਡਿਆਂ ਨੇ ਤਾਂ ਬੰਨ ਲਿਆ ਹੋਇਆ ਸੀ, ਉਹ ਸਾਡੇ ਸਾਰੇ ਜਿੰਨੇ ਸੇਵਾਦਾਰ ਲੱਗੇ ਹੋਏ ਸੀ ਸਰਕਾਰ ਨੇ ਉਹ ਸਾਡਾ ਕੰਟਰੋਲ ਕਰ ਲਿਆ ਸੀ, ਪਰ ਅਸੀਂ ਸਿਰਫ ਪ੍ਰੀਕਾਸ਼ਨ ਵਾਸਤੇ ਕਿ ਇਹਦੇ ਵਾਸਤੇ ਕੁਝ ਅੱਗੇ ਨਾ ਆਵੇ, ਇਸ ਕਰਕੇ ਅਸੀਂ ਉਹ ਦੋ ਘੰਟੇ ਫੌਜ ਦੇ ਇੱਥੇ ਲਗਵਾਏ ਆ। ਔਰ ਥੋੜਾ ਬਹੁਤ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ, ਉਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੋਭਦੀਆਂ ਨਹੀਂ। ਔਰ ਉਹ ਬਹੁਤ ਵੱਡਾ ਰੁਤਬਾ ਦਿਖਾਉਂਦੇ ਆ ਦੁਨੀਆ ਨੂੰ ਕਿ ਮੈਂ ਬੜੇ ਵੱਡੇ ਰੁਤਬੇ ਵਾਲਾ, ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਔਰ ਦੂਸਰੀ ਇੱਕ ਹੋਰ ਅਹਿਮ ਗੱਲ ਵੀ ਜਿਹੜੀ ਕਿਸਾਨੀ ਆ, ਜਾਂ ਬਹੁਤ ਜ਼ਿਆਦਾ ਆਬਜੈਕਸ਼ਨ ਜਿਹੜਾ ਮੈਨੂੰ ਸੁਣਨ ਨੂੰ ਜਾਂ ਕਿਸੇ ਨੂੰ ਮਿਲ ਰਿਹਾ, ਉਹ ਮਿਲ ਰਿਹਾ ਹਰੇ ਰੰਗ ਦੀਆਂ ਪੱਗਾਂ ਦਾ।
ਜੀ।
ਮੈਂ ਬਾਰਾਂ ਸਾਲ ਦੀ ਸੀ ਜਦੋਂ ਦੀ ਮੈਂ ਆਪਣੇ ਹੱਥੀਂ ਖੇਤੀ ਕਰਦੀ ਸੀ। ਮੈਂ ਆਪਣੇ ਬਾਪ ਦੇ ਘਰ ਵੀ ਖੇਤੀ ਕੀਤੀ, ਮੈਂ ਆਪਣੇ ਸਹੁਰਿਆਂ ਦੇ ਘਰ ਵੀ ਖੇਤੀ ਕੀਤੀ ਔਰ ਮੇਰੀ ਖੇਤੀ ਹੁਣ ਤੱਕ ਜਾਰੀ ਆ। ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹਰੇ ਸਾਫੇ ਜਿਹਨਾਂ ਨੂੰ ਮਿਲਦੇ ਆ ਨਾ, ਉਹਦੀ ਕੀਮਤ ਜਿਹੜੀ ਆ ਉਹ ਉਹ ਕੋਈ ਨਹੀਂ ਪਾ ਸਕਦਾ। ਔਰ ਜਿਹੜੀਆਂ ਸਤਿਕਾਰਤ ਜਥੇਬੰਦੀਆਂ, ਸਤਿਕਾਰਤ ਲੋਕ ਜਿਹੜੇ ਕਿਸਾਨੀ ਦੇ ਵਿੱਚ ਕੰਮ ਕਰਦੇ ਆ, ਮੇਰੇ ਲਈ ਉਹਨਾਂ ਦੀ ਇੱਜ਼ਤ ਜਿਹੜੀ ਨਾ ਪਰਮਾਤਮਾ ਤੋਂ ਬਾਅਦ ਦੂਜਾ ਨਾਮ ਉਹਨਾਂ ਦਾ ਆਉਂਦਾ ਜਿਹੜਾ ਲੋਕਾਂ ਦੇ ਹੱਕਾਂ ਸੱਚਾਂ ਵਾਸਤੇ ਲੜਦੇ ਆ। ਲੇਕਿਨ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਜਿਹੜੇ ਆ ਕੇ ਜਿਹੜੇ ਇਸ ਨਾਂ ਤੇ ਹੀ ਕਲੰਕ ਆ, ਮੈਂ ਫੇਰ ਕਹੂੰਗੀ ਕਿ ਮੈਨੂੰ ਆਬਜੈਕਸ਼ਨ ਆ ਇਹੋ ਜਿਹੇ ਲੋਕਾਂ ਦੇ ਗਲ ਦੇ ਵਿੱਚ ਹਰਾ ਸਾਫਾ ਦੇਖ ਕੇ, ਜਿਨ੍ਹਾਂ ਨੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਆਸੇ-ਪਾਸੇ ਕੋਈ ਠੱਗੀ ਠੋਰੀ ਛੱਡੀ ਨਾ ਹੋਵੇ। ਔਰ ਬਹੁਤ ਸਾਰੀਆਂ ਮੇਰੇ ਕੋਲ ਉਦਾਹਰਨਾਂ, ਮੇਰੇ ਕੋਲ ਪੁਖਤਾ ਸਬੂਤ ਵੀ ਨੇ। ਇਸ ਗੱਲ ਦੇ।
ਇੱਕ ਮਿਸਾਲ ਦੇ ਦਿਓ ਮੈਡਮ ਜੀ, ਮਿਸਾਲ ਦੇ ਦਿਓ ਹੁਣ।
ਨਹੀਂ, ਮਿਸਾਲ ਹੁਣ ਆਪਾਂ ਨਹੀਂ ਦਿੰਦੇ, ਇਹਨੂੰ ਵਧਾਉਂਦੇ ਨਹੀਂ। ਮੈਂ ਸਾਰੀਆਂ ਜਥੇਬੰਦੀਆਂ ਕੋਲੋਂ ਜਿਸ ਤਰ੍ਹਾਂ ਉਸ ਬਜ਼ੁਰਗ ਦੇ ਮੂਹਰੇ ਹੱਥ ਜੋੜੇ ਸੀ, ਫੇਰ ਹੱਥ ਜੋੜਦੀ ਆ ਕਿ ਤੁਸੀਂ ਮੇਰੇ ਵਾਸਤੇ ਸਤਿਕਾਰਤ ਹੋ। ਮੈਂ ਹਮੇਸ਼ਾ ਤੁਹਾਡੀ ਹਮਾਇਤ ਕੀਤੀ ਆ, ਦਿੱਲੀ ਤੱਕ ਵੀ ਹਮਾਇਤ ਕੀਤੀ ਆ, ਮੈਂ ਬਾਰਡਰ ਤੱਕ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਵੀ ਮੈਂ ਆਪਣੇ ਸਾਰੇ ਵਰਕਰ ਲੈ ਕੇ ਉੱਥੇ ਪਹੁੰਚੀ ਆ, ਹਮੇਸ਼ਾ ਦੀ ਹਮਾਇਤੀ ਆ, ਕਿਉਂਕਿ ਮੈਂ ਕਿਸਾਨੀ ਸੰਘਰਸ਼ ਨੂੰ ਜਾਣਦੀ ਆ। ਮੈਂ ਰਾਤਾਂ ਲਾਈਆਂ ਹੋਈਆਂ ਆਪਣੇ ਕੰਮਾਂ ਤੇ, ਮੈਂ ਕਿਸਾਨਾਂ ਦੇ ਇਸ ਹਰੇ ਸਾਫੇ ਦੀ ਕੀਮਤ ਜਾਣਦੀ ਆ। ਇਸ ਕਰਕੇ ਇਸ ਹਰੇ ਸਾਫੇ ਨੂੰ ਨਾ ਬਦਨਾਮ ਕੀਤਾ ਜਾਵੇ। ਇਹ ਇਹ ਇਹਨੂੰ ਅਸੀਂ ਧਰਤੀ ਦਾ ਪਾਣੀ ਖੋਹ ਕੇ, ਅਸੀਂ ਆਪਣੀ ਹਵਾ ਪਾਣੀ ਪੋਲਿਊਸ਼ਨ ਕਰਕੇ ਸਾਨੂੰ ਇਹ ਹਰਾ ਝੰਡਾ ਤੇ ਹਰਾ ਸਾਫਾ ਮਿਲਦਾ ਆ। ਇਸ ਕਰਕੇ ਇਹਦੀ ਕਦਰ ਜਿਹੜੀ ਆ ਨਾ, ਉਹ ਵੀ ਬਿਲਕੁਲ ਜਿਹੜੀ ਆ ਉਸੇ ਤਰੀਕੇ ਨਾਲ ਹੋਣੀ ਚਾਹੀਦੀ ਆ। ਮੈਂ ਕਹਿੰਦੀ ਉਦਾਂ ਹੋਣੀ ਚਾਹੀਦੀ ਆ ਜਦ ਜਿੱਦਾਂ ਅਸੀਂ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸਰੋਪਾ ਰੱਖਦੇ ਆ, ਕਿਉਂਕਿ ਇਹਦੇ ਨਾਲ ਇਹਨਾਂ ਸਾਡੀਆਂ ਜ਼ਿੰਦਗੀਆਂ ਵੀ ਖਰਾਬ ਹੋਈਆਂ, ਸਾਡੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋਇਆ, ਸਾਡੀ ਹਵਾ ਵੀ ਖਰਾਬ ਹੋਈ ਔਰ ਅਸੀਂ ਦੇਸ਼ ਦਾ ਢਿੱਡ ਭਰਿਆ ਜਿਹਦੀ ਧੇਲਾ ਕੀਮਤ ਨਹੀਂ ਪਈ। ਇਸ ਕਰਕੇ ਸਾਡੇ ਵਾਸਤੇ ਬਹੁਤ ਕੀਮਤੀ, ਨਿਹਾਇਤ ਕੀਮਤੀ ਆ, ਇਹਦੀ ਕੋਈ ਕੀਮਤ ਨਹੀਂ ਹੈ ਹਰੇ ਸਾਫੇ ਦੀ ਤਾਂ ਹਰੀਆਂ ਪੱਗਾਂ ਦੀ। ਇਸ ਕਰਕੇ ਜਿਨ੍ਹਾਂ ਦੇ ਸਿਰਾਂ ਤੇ ਸੋਭਦੀ ਆ ਉਹ ਸੂਰਮੇ ਉਹੀ ਇਹ ਪੱਗਾਂ ਪਾਉਣ। ਇਹੋ ਜਿਹੇ ਮੈਂ ਕਹੂੰਗੀ ਕਿ ਜਥੇਬੰਦੀਆਂ ਨੂੰ ਵੀ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਬੰਦੇ ਜਿਹੜੇ ਆ ਉਹ ਹਰ ਕੋਈ ਵੀ ਮੂਵਮੈਂਟ ਹੁੰਦੀ ਉਹਦੇ ਵਿੱਚ ਗਲਤ ਬੰਦੇ ਜਿਹੜੇ ਨਾ ਪਹੁੰਚ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।